ਉਹ ਪਾਲਿਸੀ ਇਹ ਸੀਗੀ, ਜਿਹੜੀ ਹੁਣ ਪਾਲਿਸੀ ਹੈ ਨਾ, ਉਹਦੇ ਨਾਲੋਂ ਬੜੀ, ਹੁਣ ਤਾਂ ਬੜਾ ਕੁਝ ਚੇਂਜ ਕਰਤਾ, ਇਸੀ ਕਰਕੇ ਵਿਵਾਦ ਹੈ। ਉਹਦੇ ਵਿੱਚ ਇਹ ਸੀਗਾ ਵੀ ਜਿਹੜੀ ਜ਼ਮੀਨ ਸਰਕਾਰ Land Pooling ਵਾਸਤੇ, ਡਿਵੈਲਪ ਵਾਸਤੇ, ਸ਼ਹਿਰ ਨੂੰ ਡਿਵੈਲਪ ਵਾਸਤੇ ਅਕਵਾਇਰ ਕਰਦੀ ਹੈ, ਉਹਦੇ ਵਿੱਚ ਸਾਡੇ ਕਿਸਾਨਾਂ ਦਾ ਜਿਹੜਾ ਕਮਰਸ਼ੀਅਲ ਹਿੱਸਾ ਹੋਣਾ ਚਾਹੀਦਾ। ਕਿਉਂਕਿ ਜਦੋਂ ਚੰਡੀਗੜ੍ਹ ਬਣਿਆ ਸ਼ਹਿਰ, ਕੁਛ ਮੋਹਾਲੀ ਬਣਿਆ, ਤਾਂ ਉਹ ਲੋਕਾਂ ਨੇ ਉਜਾੜੇ ਦਾ ਸੰਤਾਪ ਝੱਲਿਆ ਸੀਗਾ। ਕਿਉਂਕਿ ਜਦੋਂ ਕੋਈ ਸ਼ਹਿਰ ਵੱਸਦਾ ਸੀਗਾ, ਪਿੰਡ ਦਾ ਪਿੰਡ ਉਜਾੜ ਦਿੱਤਾ ਜਾਂਦਾ ਸੀਗਾ। ਕੋਈ ਜਿਹੜਾ ਕਿਸਾਨ ਆਪਣੇ ਉਸ ਜੰਮਿਆ ਪਲਿਆ ਜਿਸ ਧਰਤੀ 'ਤੇ, ਉਹਨੂੰ ਕਿਲੋਮੀਟਰਾਂ, ਹਜ਼ਾਰਾਂ ਕਿਲੋਮੀਟਰ ਤੱਕ ਦੂਰ ਜਿੱਥੇ ਜ਼ਮੀਨਾਂ ਲਈਆਂ ਨੇ, ਉੱਥੇ ਜਾਣ ਵਾਸਤੇ ਮਜਬੂਰ ਸੀਗਾ।
ਕੰਪਨਸੇਸ਼ਨ ਮਿਲਣ ਤੋਂ ਬਾਅਦ।
ਬਿਲ ਹਾਂ, ਪੇਮੈਂਟਾਂ ਤੋਂ ਹੋਣ ਤੋਂ ਬਾਅਦ ਉੱਥੇ ਉਹਦਾ ਜਰੀਆ ਹੀ ਨਹੀਂ ਸੀਗਾ ਵੀ ਉਹ ਉੱਥੇ ਰਹਿ ਸਕੇ ਕਿਸੇ ਤਰ੍ਹਾਂ। ਪਿੰਡਾਂ ਦੇ ਪਿੰਡ ਪਿੰਡ ਵੀ ਚੱਕ ਦਿੰਦੇ ਸੀਗੇ ਪਹਿਲਾਂ ਤਾਂ।